DIG Harcharan Singh Bhullar ਨੂੰ ਲੈ ਕੇ ਫਿਲਹਾਲ ਕਾਫੀ ਜਦੋਜਹਿਦ ਚੱਲ ਰਹੀ ਹੈ ਸੀਬੀਆਈ ਦੀ ਔਰ ਖਾਸ ਤੌਰ ਦੇ ਉੱਤੇ ਸੀਬੀਆਈ ਰਿਮਾਂਡ ਲੈਣ ਦੀ ਹੁਣ ਕੋਸ਼ਿਸ਼ ਕਰ ਰਹੀ ਹੈ। ਹੁਣ ਤੱਕ, ਇਸ ਖਬਰ ਦੇ ਪ੍ਰਸਾਰਿਤ ਹੋਣ ਤੱਕ ਸੀਬੀਆਈ ਕੋਸ਼ਿਸ਼ ਕਰ ਰਹੀ ਹੈ ਕਿ ਰਿਮਾਂਡ ਮਿਲੇ, ਪਰ ਮਿਲੇਗਾ ਨਹੀਂ ਮਿਲੇਗਾ ਉਹ ਸਮੇਂ ਤੇ ਮੁਨਹਸਰ ਹੈ। ਪਰ ਵੱਡੀ ਗੱਲ ਇਹ ਹੈ ਕਿ ਰਿਮਾਂਡ ਕਿਉਂ ਲਿਆ ਜਾ ਰਿਹਾ? ਜਦੋਂ ਨਿਆਇਕ ਹਿਰਾਸਤ ਵਿੱਚ ਭੇਜਿਆ ਸੀ, ਉਸ ਵੇਲੇ ਹੀ ਰਿਮਾਂਡ ਲਿਆ ਜਾ ਸਕਦਾ ਸੀ, ਉਸ ਵੇਲੇ ਕਿਉਂ ਨਹੀਂ ਲਿਆ ਗਿਆ? ਹੁਣ ਸੀਬੀਆਈ ਨੂੰ ਕੀ ਇੰਟੈਂਟ ਹੈ ਰਿਮਾਂਡ ਲੈਣ ਦੇ ਵਿੱਚ, ਉਹ ਜਾਣਕਾਰੀ ਹਾਸਲ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, DIG Harcharan Singh Bhullar ਦੇ ਮੈਟਰ ਵਿੱਚ ਸਭ ਤੋਂ ਪਹਿਲਾਂ ਹੀ ਸਵਾਲ ਇਹ ਖੜਿਆ ਸੀਗਾ ਕਿ ਰਿਮਾਂਡ ਨਹੀਂ ਲਿਆ ਗਿਆ, ਸਿੱਧਾ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ, ਪਰ ਹੁਣ ਰਿਮਾਂਡ ਲਿਆ ਜਾ ਰਿਹਾ ਆ, 12 ਦਿਨ ਦਾ ਰਿਮਾਂਡ ਇਨਫੈਕਟ ਮੰਗਿਆ ਵੀ ਗਿਆ। ਇਹ ਕਿਉਂ ਹੈ? ਇਹਦੇ ਪਿੱਛੇ ਕਾਰਨ ਕੀ ਹੈ?
ਦੇਖੋ, ਪਤਾ ਕੀ ਹੈ, ਪਹਿਲਾਂ ਸੀਗਾ ਹਿੰਦੁਸਤਾਨ ਦੇ ਵਿੱਚ ਚੱਲਦਾ ਸੀ ਇੰਡੀਅਨ ਪੀਨਲ ਕੋਡ, ਜਿਹਨੂੰ ਆਪਾਂ ਅੰਗਰੇਜ਼ਾਂ ਨੇ ਆਜ਼ਾਦੀ ਤੋਂ ਪਹਿਲਾਂ ਦਾ ਬਣਾਇਆ ਸੀ, ਯਾਨੀ ਪੁਲਿਸ ਦਾ ਕਾਨੂੰਨ ਅੰਗਰੇਜ਼ਾਂ ਦੁਆਰਾ 1947 ਤੋਂ ਪਹਿਲਾਂ ਬਣਾਇਆ ਗਿਆ ਸੀ, ਜਿਹੜਾ ਕਿ ਉਹਨਾਂ ਦੇ ਤਰਫਦਾਰੀ ਕਰਦਾ ਸੀ। ਬਈ ਉਹਨਾਂ ਨੂੰ ਉਦੋਂ ਕ੍ਰਾਂਤੀਕਾਰੀ ਸੀਗੇ ਪੰਜਾਬ ਦੇ ਲੋਕ ਜਾਂ ਹਿੰਦੁਸਤਾਨ ਦੇ ਲੋਕ, ਅੰਗਰੇਜ਼ਾਂ ਨੇ ਉਸ ਹਿਸਾਬ ਨਾਲ ਕਾਨੂੰਨ ਬਣਾਇਆ ਸੀ ਕਿ ਇੰਡੀਅਨ ਪੀਨਲ ਕੋਡ 'ਚ ਇਹਨਾਂ ਨੂੰ ਰਿਮਾਂਡ ਤੇ ਲੈ ਲਓ ਤੇ ਇਹਨਾਂ ਦੇ ਪਟਾ ਫੇਰੋ, ਡਾਂਗਾਂ ਫੇਰੋ, ਕਸਟਡੀ 'ਚ ਲੈ ਕੇ ਇਹਨਾਂ ਨੂੰ ਜਿੰਨਾ ਕੁ ਅਸੀਂ ਕੁੱਟ ਸਕਦੇ ਹਾਂ, ਟੌਰਚਰ ਕਰ ਸਕਦੇ ਹਾਂ, ਕਰੋ। ਉਹ ਕਾਨੂੰਨ ਹਜੇ ਤੱਕ ਚੱਲਦਾ ਆ ਰਿਹਾ ਸੀ। ਲੇਕਿਨ ਪਿਛਲੇ ਦੌਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਨੇ ਇੰਡੀਅਨ ਪੀਨਲ ਕੋਡ ਨੂੰ ਖਤਮ ਕਰਕੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਉਹਨੂੰ ਕਨਵਰਟ ਕਰ ਦਿੱਤਾ ਭਾਰਤੀ BNS ਦੇ ਵਿੱਚ, ਜਿਹਦੇ ਵਿੱਚ ਭਾਰਤੀ ਨਾਗਰਿਕ ਸੁਰੱਖਿਆ ਕਾਨੂੰਨ ਜਿਹੜਾ, ਉਹਦੇ ਵਿੱਚ ਸਾਡੇ ਕੋਲ ਬੜੇ ਅਧਿਕਾਰ ਹੋਰ ਮਿਲ ਗਏ ਨੇ ਪੁਲਿਸ ਨੂੰ, ਜਾਂਚ ਏਜੰਸੀਆਂ ਨੂੰ, ਸੀਬੀਆਈ ਨੂੰ, ਜਿੰਨੀਆਂ ਇਨਵੈਸਟੀਗੇਸ਼ਨ ਏਜੰਸੀਆਂ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਅਧਿਕਾਰ ਮਿਲ ਗਏ ਆ ਕਿ ਉਹ ਕਿਸੇ ਵੀ ਵਕਤ 90 ਦਿਨਾਂ 'ਚ ਕਸਟਡੀ ਲੈ ਸਕਦੇ ਆ। ਪਹਿਲਾਂ ਕੀ ਹੁੰਦਾ ਸੀ, ਜਦੋਂ ਮੰਨ ਲਓ ਕੱਚੀ ਡਾਇਰੀ ਮਿਲ ਗਈ, ਮੰਨ ਲਓ ਭੁੱਲਰ ਦੇ ਘਰੋਂ ਜਿਹੜੀ ਡਾਇਰੀ ਮਿਲ ਗਈ, ਫਟਾਫਟ ਰਿਮਾਂਡ ਲਿਆਓ, 4 ਦਿਨ ਦੇ ਰਿਮਾਂਡ। 4 ਦਿਨ 'ਚ ਤੁਸੀਂ ਉਸ ਡਾਇਰੀ ਨੂੰ ਕਿਵੇਂ ਖੰਗਾਲ ਲੋਗੇ? ਕਿਵੇਂ ਤੁਸੀਂ ਉਹਦੇ ਵਿੱਚ ਪੂਰੇ ਡੀਕੋਡ ਕਰ ਲੋਗੇ ਲਿਖੀਆਂ ਹੋਈਆਂ ਚੀਜ਼ਾਂ ਨੂੰ? ਮੰਨ ਲਓ ਉਹਦੇ ਵਿੱਚ ਕੈਨੇਡਾ ਦਾ ਕੋਈ ਲਿੰਕ ਲਿਖਿਆ, ਕੈਨੇਡਾ ਦੇ ਵਿੱਚ ਮੰਨ ਲਓ ਵੈਨਕੂਵਰ ਦੇ ਵਿੱਚ ਕੋਈ ਲਿੰਕ ਲਿਖਿਆ, ਉਹ ਲਿੰਕ ਤੁਸੀਂ ਇੱਕ ਦਿਨ 'ਚ, 24 ਘੰਟੇ 'ਚ, 48 ਘੰਟੇ 'ਚ ਕਿਵੇਂ ਐਸਟੈਬਲਿਸ਼ ਕਰ ਲੋਗੇ? ਹੁਣ ਜਿਵੇਂ ਲਿਖਿਆ ਚ ਕਿ ਦੁਬਈ ਦੇ ਵਿੱਚ 10 ਫੇਰੇ ਆ ਇਹਨਾਂ ਦੇ ਹੋਏ। ਅਰੇ ਦੁਬਈ 'ਚੋਂ 10 ਫੇਰੇ ਹੋਏ, ਤੁਸੀਂ 3 ਦਿਨਾਂ 'ਚ ਉਹਨੂੰ ਨਹੀਂ ਖੋਲ ਸਕਦੇ। ਦੁਬਈ 'ਚ 10 ਫੇਰਿਆਂ ਨੂੰ ਅਗਰ DIG Bhullar ਦੇ ਨੂੰ ਖੋਲਣਾ ਹੋਵੇ, ਘੱਟੋ ਘੱਟ ਤੁਹਾਨੂੰ 15-20 ਦਿਨ ਉਹਦੇ ਲਈ ਹੋਮਵਰਕ ਕਰਨਾ ਪੈਣਾ। ਦੁਬਈ 'ਚ ਤੁਹਾਨੂੰ ਰਿਪੋਰਟਾਂ ਮੰਗਣੀਆਂ ਪੈਣੀਆਂ ਬਈ ਇਹਦੀਆਂ ਪ੍ਰਾਪਰਟੀਆਂ ਕਿੱਥੇ ਕਿੱਥੇ ਆ, ਕਿੰਨਾ ਲੋਕਾਂ ਨਾਲ ਮਿਲਦਾ ਰਿਹਾ, ਇਹਦੀਆਂ ਕਾਲ ਡਿਟੇਲਾਂ ਕੀ ਆ। ਤੁਸੀਂ ਅੱਜ ਕਾਲ ਡਿਟੇਲਾਂ ਹੀ ਲੈਣੀਆਂ ਹੁਣ, ਤੁਹਾਨੂੰ 3-4 ਦਿਨ ਤੱਕ ਕਾਲ ਡਿਟੇਲਾਂ ਨੂੰ ਲੱਗ ਜਾਂਦੇ ਆ। ਇਸ ਕਰਕੇ ਇਨਵੈਸਟੀਗੇਸ਼ਨ ਜਿਹੜੀ ਹੈ ਨਾ, ਜਿਵੇਂ ਤਫਤੀਸ਼ ਹੈ, ਉਹ ਸਫਰ ਕਰਦੀ ਸੀ, ਕਈ ਫੈਕਟ ਅਧੂਰੇ ਰਹਿ ਜਾਂਦੇ ਸੀ, ਦੁਬਾਰਾ ਰਿਮਾਂਡ ਮਿਲਦਾ ਨਹੀਂ ਸੀ। ਹੁਣ ਭਾਰਤੀ ਨਿਆਇਕ ਸੁਰੱਖਿਆ ਜਿਹੜਾ ਕਾਨੂੰਨ ਇਹਨਾਂ ਨੇ BNS convert ਕੀਤਾ, ਉਹਦੇ ਚ ਹਿੰਦੁਸਤਾਨ ਦੀਆਂ ਸੁਰੱਖਿਆ ਏਜੰਸੀਆਂ, ਖਾਸ ਕਰਕੇ ਜਾਂਚ ਏਜੰਸੀਆਂ, ਜਿਹਦੇ ਚ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, ਪੰਜਾਬ ਪੁਲਿਸ ਹੈ, ਹਰਿਆਣਾ ਜਾਂ ਸੂਬਿਆਂ ਦੀ ਪੁਲਿਸ ਹੈ, ਯੂਨੀਅਨ ਟੈਰੀਟਰੀ ਦੀ ਪੁਲਿਸ ਹੈ, CBI ਹੈ, ਇਹਨਾਂ ਨੂੰ ਅਧਿਕਾਰ ਦਿੱਤੇ ਗਏ ਆ ਵੀ ਤੁਸੀਂ 90 ਦਿਨਾਂ ਦੇ ਵਿੱਚ ਕਿਸੇ ਵੀ ਮੁਜਰਮ ਨੂੰ ਤੁਸੀਂ ਦੁਬਾਰਾ ਉਹਦਾ ਆਪਣਾ ਰਿਮਾਂਡ ਲੈ ਸਕਦੇ ਹੋ। ਹੁਣ ਇਸੇ ਕੇਸ 'ਚ ਸਪੈਸੀਫਿਕ ਇਸ ਕੇਸ ਦੀ ਗੱਲ ਕਰਦਾ, ਕਿਉਂਕਿ ਇਹੀ ਐਗਜ਼ਾਮਪਲ ਸੈੱਟ ਹੋ ਰਹੀ ਹੈ।
ਕ੍ਰਿਸ਼ਨੂ ਨੂੰ ਜੇਲ੍ਹ ਭੇਜਤਾ ਉਹਨਾਂ ਨੇ, ਰਿਮਾਂਡ ਨਹੀਂ ਮੰਗਿਆ, ਲੇਕਿਨ ਉਹਦੀ ਡਾਇਰੀ, ਉਹਦੀਆਂ ਕਾਲ ਰਿਕਾਰਡਸ, ਉਹਦੀ ਮੋਬਾਈਲ ਦੀ ਫੋਰੈਂਸਿਕ ਦੇ ਵਿੱਚੋਂ ਚੈਟ ਸਾਰੀ ਰਿਕਵਰ ਕਰ ਲਈ। ਹੁਣ ਡਿਲੀਟਿਡ ਚੈਟ ਜਿਹੜੀ ਰਿਕਵਰ ਹੋਈ, ਉਹ ਡਿਲੀਟਿਡ ਚੈਟ ਦੇ ਵਿੱਚੋਂ ਰਿਕਵਰ ਹੋਣ ਦੇ ਵਿੱਚ 3-4 ਦਿਨ ਲੱਗ ਜਾਂਦੇ ਆ ਫੋਰੈਂਸਿਕ ਲੈਬੋਰਟਰੀ ਤੋਂ ਆਉਣ ਲਈ। ਜਦੋਂ ਰਿਕਵਰ ਹੋ ਗਈ, ਉਹਨੂੰ ਡੀਕੋਡ ਕੀਤਾ ਗਿਆ, ਕਈ ਚੀਜ਼ਾਂ ਨਿਕਲ ਆਈਆਂ। ਲੇਕਿਨ ਇਹੀ ਰਿਮਾਂਡ ਪਹਿਲਾਂ ਲੈਂਦੇ ਤੇ ਜਦ ਤੱਕ ਉਹਦਾ ਰਿਮਾਂਡ ਹੋਣਾ ਸੀ, ਇਹ ਚੀਜ਼ਾਂ ਲੱਭਣੀਆਂ ਨਹੀਂ ਸੀ। ਸੋ ਇਹ ਤਫਤੀਸ਼ ਏਜੰਸੀ ਲਈ ਬਹੁਤ ਹੀ ਇੱਕ ਮਤਲਬ ਸ਼ਲਾਘਾਯੋਗ ਜਿਹੜਾ ਮੈਂ ਕਹਿੰਦਾ ਫੈਸਲਾ ਵੀ ਆਇਆ BNS ਦੇ ਵਿੱਚ ਬਈ ਤੁਸੀਂ 90 ਦਿਨਾਂ 'ਚ ਕਿਸੇ ਟਾਈਮ ਵੀ ਰਿਮਾਂਡ ਲੈ ਸਕਦੇ ਹੋ। ਹੁਣ ਉਹਨਾਂ ਨੇ ਕ੍ਰਿਸ਼ਨੂ ਦਾ ਰਿਮਾਂਡ ਮੰਗਿਆ 12 ਦਿਨ ਦਾ। ਹੁਣ ਉਹਦੇ ਕੋਲੋਂ ਜਿਹੜੀ ਉਹਦੀ ਚੈਟ ਰਿਕਵਰ ਹੋਈ ਆ, ਫੋਰੈਂਸਿਕ ਲੈਬੋਰਟਰੀ ਤੋਂ ਕਰਾਈ ਆ, ਐਕਸਪਰਟ ਤੋਂ ਕਰਾਈ ਆ, ਉਹਨੂੰ ਡੀਕੋਡ ਵੀ ਕਰ ਲਿਆ। ਹੁਣ ਇੱਕ ਇੱਕ ਗੱਲ ਬਾਰੇ ਪੁੱਛਣਗੇ ਬਈ ਦੱਸ ਤੂੰ ਇਹ ਅਫਸਰ ਨਾਲ ਕੀ ਮੇਲ ਜੋਲ ਸੀ, ਇਸ ਅਫਸਰ ਨਾਲ ਤੂੰ WhatsApp ਦੇ ਉੱਤੇ ਆਹ ਅੱਖਰ ਲਿਖੇ, ਇਹ ਕਿਉਂ ਲਿਖੇ, ਇਹ ਚ 12 ਲੱਖ ਲਿਖਿਆ, ਇਹ ਚ 4 ਲੱਖ ਲਿਖਿਆ, ਕਿਉਂ ਲਿਖਿਆ? ਉਹ ਸਾਰੀਆਂ ਚੀਜ਼ਾਂ ਹੁਣ ਉਹ ਪਰਦਾ ਹਟੇਗਾ, ਉਹ ਸਾਹਮਣੇ ਆਣਗੀਆਂ। ਇਉਂ ਹੀ ਹਜੇ ਹਰਚਰਨ ਸਿੰਘ ਭੁੱਲਰ ਦੀ ਵੀ ਡਾਇਰੀ ਡੀਕੋਡ ਹੋਣ ਗਈ ਹੋਈ ਹੈ, ਫੋਰੈਂਸਿਕ ਲੈਬੋਰਟਰੀ 'ਚ ਗਈ ਹੋਈ ਹੈ, ਉਹਨਾਂ ਦੇ ਮੋਬਾਈਲ ਗਏ ਹੋਏ ਨੇ, ਉਹਨਾਂ ਦੀਆਂ ਕਾਲ ਡਿਟੇਲਾਂ ਕੱਢੀਆਂ ਜਾ ਰਹੀਆਂ। ਕੁਝ ਉਹਨਾਂ ਨੇ ਦੁਬਈ ਜਿਹੜੇ 10 ਫੇਰੇ ਹਰਚਰਨ ਸਿੰਘ ਭੁੱਲਰ ਨੇ ਮਾਰੇ ਆ, ਕਿਹੜੇ ਲੋਕਾਂ ਨਾਲ ਲਿੰਕ ਰਿਹਾ, ਕਿਹੜੇ ਖਾਤਿਆਂ ਰਾਹੀਂ ਪੈਸੇ ਦੁਬਈ ਗਏ, ਦੁਬਈ ਕਿਹੜੇ ਬੰਦੇ ਨੂੰ ਮਿਲਦਾ ਗੁਲਦਾ ਰਿਹਾ, ਉਹ ਸਾਰੀਆਂ ਰਿਪੋਰਟਾਂ ਇੰਟੈਲੀਜੈਂਸ ਦੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ। ਇਕੱਠੀਆਂ ਕਰਕੇ ਫਿਰ ਹਰਚਰਨ ਸਿੰਘ ਭੁੱਲਰ ਨੂੰ ਸਾਹਮਣੇ ਬਿਠਾ ਕੇ ਕੁਐਸਚਨ ਕਰਨਗੇ ਬਈ ਤੁਸੀਂ ਦੁਬਈ ਗਏ, ਪਾਮ ਜੁਮੇਰਾ ਚ ਇੱਥੇ ਰਹੇ, ਇਹ ਇੱਥੇ 7 ਦਿਨ ਰਹੇ, ਇਸ ਬੰਦੇ ਦੇ ਨਾਲ ਤੁਹਾਡਾ ਆਹ ਕਾਰੋਬਾਰ ਐਸਟੈਬਲਿਸ਼ ਹੋਇਆ, ਉਹਦੀਆਂ ਐਵੀਡੈਂਸਿਸ ਕਲੈਕਟ ਹੋਣਗੀਆਂ। ਉਹਨੂੰ ਹੁਣ ਜਦੋਂ ਸਾਹਮਣੇ ਬਿਠਾ ਕੇ ਪੁੱਛਣਗੇ, ਜਵਾਬ ਨਹੀਂ ਹੋਣੇ। ਪੁੱਛਣਗੇ, ਉਹ ਵੀ ਦੱਸਣਗੇ ਕਿਹੜੇ ਰਾਹੀਂ ਅਗਰ ਤੁਸੀਂ ਪੈਸੇ ਭੇਜੇ, ਕਿਹੜਾ ਚੈਨਲ ਵਰਤਿਆ, ਕਿੰਨੇ ਪੈਸੇ ਰਿਕਵਰ ਕੀਤੇ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਹਵਾਲਾ ਰਾਹੀਂ ਭੇਜਦੇ ਹਾਂ ਪੈਸੇ, ਅਸੀਂ WhatsApp ਦੇ ਵਿੱਚ ਆਪਣਾ ਨੋਟ ਵੀ ਭੇਜਦੇ ਹਾਂ ਕਿ ਆਹ ਫੋਨ ਨੰਬਰ, ਆ ਨੋਟ, ਇਹ ਨੋਟ ਤੁਹਾਨੂੰ ਉੱਥੇ ਦਵੇਗਾ ਤੇ ਤੁਸੀਂ ਇੰਨੇ ਪੈਸੇ ਨੂੰ ਹੈਂਡ ਓਵਰ ਕਰ ਦਿਓ। ਉਹਦੀਆਂ ਅਗਰ ਚੈਟ ਵਿੱਚ ਇਹ ਚੀਜ਼ਾਂ ਰਿਕਵਰ ਹੋ ਗਈਆਂ ਹਰਚਰਨ ਸਿੰਘ ਭੁੱਲਰ ਦੀਆਂ, ਲੇਕਿਨ ਉਹ 2 ਦਿਨਾਂ 'ਚ ਨਹੀਂ ਹੋ ਸਕਦੀਆਂ, ਉਹਦੇ ਲਈ 15 ਦਿਨ ਵੀ ਲੱਗ ਸਕਦੇ ਆ, 10 ਦਿਨ ਵੀ ਲੱਗ ਸਕਦੇ ਆ। ਇਸ ਕਰਕੇ ਸਾਰਾ ਕੁਝ ਇਕੱਠਾ ਕਰਕੇ ਉਹਦੀ ਕੁਐਸਚਨੇਅਰ ਬਣਾ ਕੇ CBI ਸਾਹਮਣੇ ਬਿਠਾਏਗੀ, ਫਿਰ ਪੁੱਛੇਗੀ ਤੁਸੀਂ ਇੰਨੀ ਤਰੀਕ ਨੂੰ ਇੰਨੇ ਵਜੇ ਚੈਟ ਕੀਤੀ ਸੀ ਦੁਬਈ ਇਸ ਬੰਦੇ ਨਾਲ, ਇਹਦਾ ਜਵਾਬ ਦਿਓ, ਇਹ ਕਿਉਂ, ਤੁਸੀਂ ਕੀ ਗੱਲ ਕੀਤੀ, ਇਹ ਪੈਸੇ ਦੀ ਗੱਲ ਕੀ ਕੀਤੀ ਤੁਸੀਂ, ਪੈਸਾ ਕਿਹਦੇ ਰਾਹੀਂ ਭੇਜਿਆ। ਜਦੋਂ ਸਾਹਮਣੇ ਸਬੂਤ ਹੋਣਗੇ, ਬੋਲਣਾ ਔਖਾ ਹੋ ਜਾਊਗਾ। ਹਜੇ 3 ਦਿਨਾਂ ਦੇ ਵਿੱਚ, 4 ਦਿਨਾਂ 'ਚ ਕੋਈ ਸਬੂਤ ਇੰਨੇ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਜਿਹੜਾ BNS Hindustan 'ਚ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਕਾਨੂੰਨ ਬਣਾਇਆ, IPC ਨੂੰ ਬਦਲਿਆ, ਇਹ ਉਹਦੇ ਵਿਚਕਾਰ ਹੁਣ ਆ ਕੇ ਇਹ 90 ਦਿਨਾਂ 'ਚ ਭਾਵੇਂ ਦੋ ਵਾਰੀ ਰਿਮਾਂਡ ਲੈਣ, ਭਾਵੇਂ ਤਿੰਨ ਵਾਰੀ ਲੈਣ, ਇਹ ਲੈ ਸਕਦੇ ਆ।
ਡਾਕਟਰ ਸਾਹਿਬ, ਕੁਝ ਨਿਊਜ਼ ਆਰਟੀਕਲਸ ਕਲੇਮ ਕਰ ਰਹੇ ਸੀ ਕਿ WhatsApp ਦੀਆਂ ਕੁਝ ਚੈਟਸ ਡਿਲੀਟ ਹੋਈਆਂ ਨੇ ਤੇ ਉਹ ਰਿਕਵਰ ਵੀ ਹੋਣੀਆਂ ਨੇ। ਇਹ ਇਸ ਤਰ੍ਹਾਂ ਦਾ ਵੀ ਪ੍ਰੋਸੀਜਰ ਕੁਝ ਫੋਲੋ ਹੋ ਰਿਹਾ ਜੀ?
ਨਹੀਂ, ਰਿਕਵਰ ਹੋ ਰਹੀਆਂ। ਰਿਕਵਰ ਹੋ ਕੇ ਮੈਨੂੰ ਲੱਗਦਾ ਕ੍ਰਿਸ਼ਨੂ ਦੀਆਂ ਰਿਕਵਰ ਹੋ ਵੀ ਗਈਆਂ ਸਾਰੀਆਂ। ਹੁਣ ਉਹਨੂੰ ਬੈਠ ਕੇ ਪੁੱਛਣਗੇ ਬਈ ਆਹ ਤੁਸੀਂ ਅਫਸਰ ਨਾਲ ਆਹ ਗੱਲ ਕੀਤੀ, ਕਿਉਂ ਕੀਤੀ, ਇਹਦਾ ਕੀ ਮਤਲਬ ਸੀਗਾ? ਦੇਖੋ, ਇੱਕ ਗੱਲ ਤਾਂ ਹੋ ਗਈ ਕਲੀਅਰ ਕਿ ਕ੍ਰਿਸ਼ਨੂ ਜਿਹੜਾ ਵਾ ਉਹ ਦਲਾਲ ਸੀ, ਉਹ ਬਰੋਕਰ ਸੀ, ਪਾਵਰ ਦਾ ਬਰੋਕਰ ਸੀ, ਸੱਤਾਧਾਰੀਆਂ ਦਾ ਬਰੋਕਰ ਸੀ। ਸੱਤਾਧਾਰੀ ਇਹ ਨਹੀਂ ਹੈਗਾ ਲੀਡਰਾਂ ਦਾ ਬਰੋਕਰ ਸੀ, ਸੱਤਾਧਾਰੀ ਅਫਸਰ ਹੁੰਦੇ ਜਿਹੜੇ ਆਪਾਂ ਕਹਿ ਦਈਏ ਡੈਕੋਰੇਟਿਡ ਅਫਸਰ ਆ, ਉਹਨਾਂ ਦਾ ਬਿਊਰੋਕਰੇਟਸ ਆ, ਉਹਨਾਂ ਦਾ ਉਹ ਬਰੋਕਰ ਸੀ, ਉਹਨਾਂ ਦੀ ਦਲਾਲੀ ਕਰਦਾ ਸੀ, ਉਹਨਾਂ ਦੇ ਕੇਸਾਂ ਤੱਕ ਪਹੁੰਚਦਾ।
ਬਿਊਰੋਕਰੈਟਸ।
ਉਹਦੇ ਹੋਰ ਵੀ ਐਮਐਸ ਛੀਨਾ ਨਾਲ ਵੀ ਉਹਦੀ ਫੋਟੋ ਜਗ ਜ਼ਾਹਰ ਹੋਈਆਂ, ਕੁਝ ਪੋਲੀਟੀਕਲ ਲੀਡਰਾਂ ਨਾਲ ਵੀ ਹੋਈਆਂ, ਕੁਝ ਹੋਰ ਵੀ ਅਫਸਰਾਂ ਤੱਕ ਗੱਲ ਪਤਾ ਲੱਗੀ ਹੈ ਕਿ ਕੋਈ ਆਈਏਐਸ ਅਫਸਰਾਂ ਦਾ ਵੀ ਚਹੇਤਾ ਸੀ। ਸੋ ਹਜੇ ਗੱਲਾਂ ਸਾਰੀਆਂ ਸਾਹਮਣੇ ਆਣੀਆਂ। ਕਈ ਪੁਲਿਸ ਅਫਸਰਾਂ ਨਾਲ ਹੋਰ ਵੀ ਉਹਦੀਆਂ ਨਜ਼ਦੀਕੀਆਂ ਕਾਲ ਡਿਟੇਲਸ ਵਿੱਚ ਮਿਲੀਆਂ, ਟਾਵਰ ਲੋਕੇਸ਼ਨਾਂ 'ਚ ਮਿਲੀਆਂ, WhatsApp chat 'ਚ ਮਿਲੀਆਂ। ਇਹ ਹੁਣ ਵਾਰੀ-ਵਾਰੀ ਨਾ ਪਿਕ ਐਂਡ ਚੂਜ਼ ਹੋਗਾ, ਪਿਕ ਕਰਨਗੇ, ਚੈੱਕ ਕਰਨਗੇ, ਸੀਬੀਆਈ ਸਾਈਡ ਤੇ ਕਰੇਗੀ। ਮੈਨੂੰ ਲੱਗਦਾ ਕਿ ਕਾਫੀ ਬਿਊਰੋਕ੍ਰੇਸੀ ਜਿਹੜੀ ਹੈ, ਆਈਏਐਸ ਅਫਸਰ, ਆਈਪੀਐਸ ਅਫਸਰ, ਪੀਪੀਐਸ ਅਫਸਰ ਔਰ ਪੋਲੀਟੀਸ਼ੀਅਨ ਸੀਬੀਆਈ ਦੀ ਰਡਾਰ ਤੇ ਰਹਿਣਗੇ।
ਡਾਕਟਰ ਸਾਹਿਬ, ਬਿਊਰੋਕ੍ਰੇਸੀ ਔਰ ਖਾਸ ਕਰਕੇ ਪੀਪੀਐਸ ਆਫੀਸਰਸ ਨੂੰ ਲੈ ਕੇ ਪਹਿਲਾਂ ਗੱਲ ਚੱਲੀ ਸੀ ਕਿ ਮੋਹਾਲੀ ਦੇ ਔਰ ਇੱਕ ਦੋ ਹੋਰ ਜ਼ਿਲ੍ਹੇ ਨੇ, ਉਹਨਾਂ ਦੇ ਕੁਝ 8 ਆਈਪੀਐਸ ਆਫੀਸਰਸ ਦੀ ਚਰਚਾ ਸੀਗੀ ਤੇ ਨਾਲ ਕੁਝ ਪੀਪੀਐਸ ਆਫੀਸਰਸ ਦੀ ਚਰਚਾ ਸੀਗੀ। ਇਹਦੇ ਨਾਲ ਨਾਲ ਹੋਰ ਵੀ ਕੁਝ ਬਿਊਰੋਕਰੈਟਸ ਜੁੜ ਰਹੇ ਆ ਨਾਲ?
ਨਹੀਂ, ਹਜੇ ਦੇਖੋ ਨਾਮ ਨਹੀਂ ਆਪਾਂ ਕਿਸੇ ਦਾ ਲੈ ਸਕਦੇ, ਨਾਮ ਸਾਹਮਣੇ ਵੀ ਨਹੀਂ ਆਇਆ। ਲੇਕਿਨ ਜਿੱਥੇ ਜਿੱਥੇ ਕ੍ਰਿਸ਼ਨੂ ਦੀ ਟ੍ਰਾਂਜੈਕਸ਼ਨਾਂ ਹੋਈਆਂ ਜਾਂ ਐਚਐਸ ਭੁੱਲਰ ਦੇ ਨਾਲ ਕਿਸੇ ਅਫਸਰ ਦੇ ਪੈਸੇ ਲੱਗੇ ਆ, ਉਹ ਜ਼ਰੂਰ ਰਡਾਰ ਤੇ ਆਣਗੇ, ਕਿਉਂਕਿ ਸੀਬੀਆਈ ਨੇ ਆਪਣੀ ਜਾਂਚ ਦਾ ਦਾਇਰਾ ਛੋਟਾ ਨਹੀਂ ਰੱਖਣਾ। ਇਹ ਗੱਲ ਅੱਜ ਸਾਫ਼ ਸੁਣ ਲਓ, ਇਹ ਜਾਂਚ ਦਾ ਦਾਇਰਾ ਬਹੁਤ ਵੱਡਾ ਹੋਏਗਾ, ਉਹ ਐਗਜ਼ਾਮਪਲ ਵੀ ਸੈੱਟ ਹੋਏਗੀ। ਉਹਦਾ ਕਾਰਨ ਕੀ ਹੈ? ਸੀਬੀਆਈ ਇੱਕ ਦੇਸ਼ 'ਚ ਮੈਸੇਜ ਵੀ ਦੇਣਾ ਚਾਹੁੰਦੀ ਹੈ ਕਿ ਪੰਜਾਬ 'ਚ ਅਸੀਂ ਕਾਰਵਾਈ ਕੀਤੀ, ਦੇਖੋ ਇੱਕ ਭ੍ਰਸ਼ਟ ਅਫਸਰ ਫੜਿਆ ਜਿਹਦੇ ਕੋਲ 7.5 ਕਰੋੜ ਫੜਿਆ ਗਿਆ। ਔਰ ਇਹ ਜਿਹੜਾ ਉਹਨਾਂ ਦਾ ਬਿਆਨ ਹੈ, ਇਹ ਰੌਲਾ ਰੱਪਾ ਹੈ, ਇਹ ਖਬਰਾਂ ਜਿਹੜੀਆਂ ਜਦੋਂ ਵਿਸ਼ਵ ਪੱਧਰ ਤੇ ਜਾਂਦੀਆਂ ਤੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਜਿਹਦੀ ਸਰਕਾਰ ਹੈ, ਉਹਨਾਂ ਨੂੰ ਸੈਟਬੈਕ ਲੱਗਦੀ ਹੈ, ਉਹਨਾਂ ਦੀ ਜਿਹੜੀ ਹਵਾ ਹੈ ਉਹ ਨਿਕਲਦੀ ਹੈ, ਉਹਨਾਂ ਦੇ ਦਾਅਵਿਆਂ ਦੀ ਹਵਾ ਨਿਕਲਦੀ ਹੈ ਕਿ ਅਸੀਂ ਇਮਾਨਦਾਰੀ ਦਾ, ਅਸੀਂ ਬਦਲਾਅ ਦਾ, ਅਸੀਂ ਸਾਫ਼ ਸੁਥਰਾ ਜਿਹੜਾ ਪੰਜਾਬ ਦੇ ਵਿੱਚ ਵਾਤਾਵਰਣ ਬਣਾਇਆ, ਕਰਪਟ ਜਿਹੜਾ ਵਾ ਸਿਸਟਮ ਖਤਮ ਕੀਤਾ, ਭ੍ਰਸ਼ਟਾਚਾਰ ਨੂੰ ਨਕੇਲ ਪਾਈ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦਾਅਵਿਆਂ ਦੀਆਂ ਹਵਾ ਨਿਕਲਦੀ ਹੈ, ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਗੁਜਰਾਤ ਦੇ ਵਿੱਚ, ਗੋਆ ਦੇ ਵਿੱਚ ਜਾ ਕੇ ਵੱਡੇ ਵੱਡੇ ਹੋਰਡਿੰਗ ਲਵਾਉਂਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਕਰਪਸ਼ਨ ਖਤਮ ਕਰਤੀ, ਪੰਜਾਬ ਦਾ ਭ੍ਰਸ਼ਟਾਚਾਰ ਖਤਮ ਕਰਤਾ। ਉੱਥੇ ਦੀਆਂ ਜਨਤਾ ਦੇ ਵਿੱਚ ਜਦੋਂ ਇਹ 7.5 ਕਰੋੜ ਦੀਆਂ ਵੀਡੀਓਜ਼ ਨਸ਼ਰ ਹੋ ਰਹੀਆਂ, ਉਹਦਾ ਕਿੰਨਾ ਬੈਡ ਇੰਪੈਕਟ ਆਮ ਆਦਮੀ ਪਾਰਟੀ ਦੀ ਰੈਪੂਟੇਸ਼ਨ ਤੇ ਪੈ ਰਿਹਾ। ਔਰ ਇਹ ਸਾਰੀਆਂ ਚੀਜ਼ਾਂ ਇਹ ਤਾਂ ਕੇਂਦਰ ਸਰਕਾਰ ਕੋਲ, ਭਾਰਤੀ ਜਨਤਾ ਪਾਰਟੀ ਜਿਹੜੀ ਰੂਲ ਕਰ ਰਹੀ ਹੈ, ਉਹਨਾਂ ਦੇ ਹੱਥ ਤਰੁੱਪ ਦਾ ਪੱਤਾ ਲੱਗਾ, ਜਿਹਦਾ ਇਸਤੇਮਾਲ ਕਰਕੇ ਘੱਟੋ ਘੱਟ ਉਹਨਾਂ ਨੇ ਇਹ ਜ਼ਾਹਰ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਅਫਸਰਸ਼ਾਹੀ ਜਿਹੜੀ ਹੈ ਉਹ ਕਰਪਟ ਸਿਸਟਮ ਦੇ ਨਾਲ ਚੱਲ ਰਹੀ ਹੈ, ਭ੍ਰਸ਼ਟਾਚਾਰ ਦੇ ਉੱਤੇ ਕੋਈ ਨਕੇਲ ਨਹੀਂ ਕੱਸੀ ਗਈ। ਇੱਕ ਅਫਸਰ ਦੇ ਘਰੋਂ 7.5 ਕਰੋੜ ਰੁਪਈਆ ਕੈਸ਼ ਮਿਲ ਰਿਹਾ, 100 ਕਰੋੜ ਤੋਂ ਉੱਤੇ ਦੀਆਂ ਜਾਇਦਾਦਾਂ ਮਿਲ ਰਹੀਆਂ, ਕਿਤੇ ਫਾਰਮ ਹਾਊਸ ਨਿਕਲ ਰਿਹਾ, ਕੋਈ ਮੋਹਾਲੀ ਕੋਲ ਨਿਕਲ ਰਿਹਾ, ਕੋਈ ਸਮਰਾਲੇ ਨਿਕਲ ਰਿਹਾ, ਲਗਜ਼ਰੀ ਗੱਡੀਆਂ ਮਿਲ ਰਹੀਆਂ, ਸ਼ਰਾਬ ਮਿਲ ਰਹੀ ਆ, ਇਹ ਸਾਰੀ ਬੇਸ਼ੁਮਾਰ ਚੀਜ਼ਾਂ ਮਿਲ ਰਹੀਆਂ। ਹਜੇ ਜਿਹੜੇ ਲੋਕਰ ਖੁੱਲਣੇ ਆ, ਹਜੇ ਤਾਂ ਲੋਕਰ ਵੀ ਖੁੱਲਣ ਵਾਲੇ ਪਏ ਆ। ਸੋ ਹਜੇ ਬਹੁਤ ਕੁਝ ਹੋਣਾ, ਇਹ ਆਉਣ ਵਾਲੇ ਵਕਤ 'ਚ ਤੁਹਾਨੂੰ ਸਾਹਮਣੇ ਆਏਗਾ।
ਡਾਕਟਰ ਸਾਹਿਬ, ਕ੍ਰਿਸ਼ਨੂ ਦੇ ਜੇ ਇੰਸਟਾਗ੍ਰਾਮ ਅਕਾਊਂਟ ਤੇ ਦੇਖੀਏ ਤਾਂ ਬਹੁਤ ਸਾਰੇ ਸਿਆਸਤਦਾਨ ਨੇ, ਉਹਨਾਂ ਦੇ ਵਿੱਚੋਂ ਇੱਕ ਤਾਂ ਨਵਜੋਤ ਸਿੱਧੂ ਜ਼ਿਆਦਾ, ਮਤਲਬ ਉਹ ਫੋਟੋ ਫੇਮਸ ਵੀ ਹੋ ਗਈ, ਤੇ ਦੂਸਰੇ ਪਾਸੇ DIG Bhullar ਦੀ ਗੱਲ ਕਰੀਏ ਤਾਂ ਲਾਸਟ ਮੈਨੂੰ ਲੱਗਦਾ ਪਬਲਿਕ ਇੰਟਰੈਕਸ਼ਨ ਉਹਨਾਂ ਦਾ bikram singh majithia ਦੇ ਨਾਲ ਰਿਹਾ ਜਦੋਂ ਉਹ ਇੰਟਰੋਗੇਟ ਕਰ ਰਹੇ ਸੀ ਉਹਨਾਂ ਨੂੰ। ਕੀ ਇਹ ਦੋ ਸਿਆਸਤਦਾਨ ਵੀ ਵੱਡਾ ਰੋਲ ਪਲੇ ਕਰ ਸਕਦੇ ਆ ਇਸ ਇੰਟਰੋਗੇਸ਼ਨ 'ਚ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਤਾਂ ਕੋਈ ਜੱਗ ਜ਼ਾਹਿਰ ਹੋ ਗਈਆਂ ਚੀਜ਼ਾਂ ਕਿ ਹਰਚਰਨ ਸਿੰਘ ਭੁੱਲਰ ਦੇ ਬਿਕਰਮ ਮਜੀਠੀਆ ਨਾਲ ਨੇੜ ਦੇ ਸੰਬੰਧ ਸੀਗੇ, ਉਹਨਾਂ ਦੇ ਪਰਿਵਾਰ ਦੇ ਆਪਸੀ ਸਮਾਰੋਹ 'ਚੋਂ ਸ਼ਰੀਕ ਹੁੰਦੇ ਆ। ਪਰਿਵਾਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਨਿੱਜੀ ਸਮਾਰੋਹ 'ਚ ਉਸ ਬੰਦੇ ਨੂੰ ਬੁਲਾਇਆ ਜਾਂਦਾ ਜਿਹਦੇ ਨਾਲ ਤੁਹਾਡੀ ਨੇੜਤਾ ਹੈ, ਪਹਿਲੀ ਗੱਲ। ਦੂਜੀ ਗੱਲ, ਇੱਕ ਗੱਲ ਨੂੰ ਸਮਝੋ ਕਿ ਬਿਕਰਮ ਮਜੀਠੀਆ ਦਾ ਜਿਹੜਾ ਡਰੱਗ ਕੇਸ ਹੈ, ਜਿਹੜਾ 2021 ਦੇ ਵਿੱਚ ਚੰਨੀ ਦੀ ਸਰਕਾਰ ਦੇ ਵਿੱਚ ਸਿਧਾਰਥ ਚੱਟੋਪਾਧਿਆਏ ਨੇ ਐਸਟੀਐਫ ਦੇ ਚੀਫ ਹਰਪ੍ਰੀਤ ਸਿੰਘ ਸਿੱਧੂ ਦੀ ਰਿਪੋਰਟ ਤੇ ਦਰਜ ਕੀਤਾ ਸੀ, ਉਸ ਐਫਆਈਆਰ ਦੀ ਜਾਂਚ, ਉਸ FIR ਦੀ ਐਸਆਈਟੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਹੈੱਡ ਐਚਐਸ ਭੁੱਲਰ ਸੀ ਔਰ ਇਹਨਾਂ ਨੇ ਸਾਲ ਡੇਢ ਸਾਲ ਉਸ ਟੀਮ ਦੇ ਹੈੱਡ ਰਹਿੰਦੇ ਹੋਏ ਇੱਕ ਵਾਰ ਵੀ ਉਹਦੇ 'ਚ ਇੱਕ ਬਿੰਦੀ ਨਹੀਂ ਲਗਾਈ। ਇਹਦਾ ਮਤਲਬ ਉਹਨਾਂ ਨੇ ਨਿੱਜੀ ਤੌਰ ਦੇ ਉੱਤੇ ਉਸ ਨੂੰ ਰਿਆਇਤ ਦਿੱਤੀ। ਦੂਜੀ ਜਿਹੜੀ ਗੱਲ ਹੈ, ਅਗਰ ਉਸ ਨਾਲ ਪਰਿਵਾਰ ਦੀ ਨੇੜਤਾ ਸੀ ਭੁੱਲਰ ਦੀ, ਉਹਨਾਂ ਨੂੰ ਪਹਿਲਾਂ ਹੀ ਸਰਕਾਰ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੇਰੀ ਬਿਕਰਮ ਮਜੀਠੀਏ ਦੇ ਪਰਿਵਾਰ ਨਾਲ ਨਿੱਜੀ ਨੇੜਤਾ ਹੈ, ਅਸੀਂ ਇੱਕ ਦੂਜੇ ਦੇ ਪਰਿਵਾਰਾਂ ਦੇ ਸਮਾਰੋਹ 'ਚ ਸ਼ਾਮਲ ਹੁੰਨੇ ਆ, ਹੁੰਦੇ ਵੀ ਆਏ ਆ, ਪਰਿਵਾਰਾਂ ਦਾ ਪਿਆਰ ਵੀ ਹੈ, ਇਸ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਨਾ ਦਿੱਤੀ ਜਾਵੇ। ਜੇ ਉਹਨੂੰ ਜ਼ਿੰਮੇਵਾਰੀ ਦਿੱਤੀ ਗਈ ਤੇ ਅੱਜ ਡਰੱਗ ਕੇਸ ਉੱਥੇ ਦਾ ਉੱਥੇ ਹੀ ਖੜਾ, 4 ਸਾਲ ਹੋ ਗਏ। ਡਰੱਗ ਕੇਸ ਉੱਥੇ ਦਾ ਉੱਥੇ ਹੀ ਖੜਾ, 4 ਸਾਲ ਹੋ ਗਏ, ਨਾ ਉਹਦਾ ਚਲਾਨ ਪੇਸ਼ ਹੋ ਰਿਹਾ, ਨਾ ਇਨਵੈਸਟੀਗੇਸ਼ਨ ਹੋ ਰਹੀ ਹੈ, ਨਾ ਸੱਤਾ, ਪਿੰਦੀ, ਲਾਡੀ ਜਿਨ੍ਹਾਂ ਨੂੰ ਬਾਹਰੋਂ ਲਿਆਣਾ ਸੀ ਉਹਨਾਂ ਦੀ ਐਕਸਟ੍ਰੈਡੀਸ਼ਨ ਲਈ, ਜਿਹਨੂੰ ਅਸੀਂ ਕਹਿੰਦੇ ਆ ਬਈ ਇਹਨਾਂ ਨੂੰ ਉੱਥੋਂ ਜਾ ਕੇ ਸੰਧੀ ਦੇ ਵਿੱਚ ਲੈ ਕੇ ਆਣਾ, ਐਕਸਟ੍ਰੈਡਿਟ ਕਰਨਾ, ਉਹ ਵੀ ਨਹੀਂ ਆਪਾਂ ਸਟੈਪ ਚੱਕੇ ਗਏ, ਕੁਝ ਹੋਰ ਉਪਰਾਲੇ ਨਹੀਂ ਕੀਤੇ ਗਏ। ਉਹਦਾ ਨੁਕਸਾਨ ਇਹ ਹੋਇਆ ਕਿ ਉਹ ਐਫਆਈਆਰ ਉੱਥੇ ਦੀ ਉੱਥੇ ਹੀ ਖੜੀ ਹੈ, ਉਹਦਾ ਚਲਾਨ ਟੂ ਕੋਰਟ ਨਹੀਂ ਹੋ ਸਕਦਾ, ਨਾ ਐਵੀਡੈਂਸਿਸ ਵਿੱਚ ਆਏ ਆ, ਨਾ ਸਫਾ ਮਿਸਲ ਆਈ ਆ, ਨਾ ਜਿਮਣੀਆਂ ਲਿਖੀਆਂ ਗਈਆਂ। ਸੋ ਬਹੁਤ ਕੁਝ ਜਿਹੜਾ ਵਾ ਉਹ ਕੀਤਾ ਹੀ ਨਹੀਂ ਗਿਆ ਐਸਆਈਟੀ ਵੱਲੋਂ। ਹੁਣ ਨਵੀਂ ਐਸਆਈਟੀ ਬਣੀ ਹੈ ਵਰੁਣ ਸ਼ਰਮਾ ਵਾਲੀ, ਹਜੇ ਵੀ ਮੈਨੂੰ ਲੱਗਦਾ ਉਹਦੇ ਵਿੱਚ ਕੋਈ ਜ਼ਿਆਦਾ ਤਫਤੀਸ਼ ਸ਼ੁਰੂ ਨਹੀਂ ਹੋਈ। ਤੇ ਮੈਨੂੰ ਇਹ ਲੱਗਦਾ ਕਿ ਜਿਹੜਾ ਉਹ 1.5 ਸਾਲ ਦਾ ਵਕਫਾ ਬਿਕਰਮ ਮਜੀਠੀਆ ਦੀ ਫਾਈਲ ਕਰਕੇ ਰੋਕਿਆ, ਉਹਦੇ ਜ਼ਿੰਮੇਦਾਰ ਵੀ ਐਚਐਸ ਭੁੱਲਰ ਹੈ। ਦੂਜੀ ਜਿਹੜੀ ਗੱਲ ਹੈ ਕਿ ਨਵਜੋਤ ਸਿੰਘ ਸਿੱਧੂ ਦੀ, ਜਿਹੜਾ ਕ੍ਰਿਸ਼ਨੂ ਹੈਗਾ ਉਹ ਨਵਜੋਤ ਸਿੰਘ ਸਿੱਧੂ ਦਾ ਸੋਸ਼ਲ ਮੀਡੀਆ ਹੈਂਡਲਰ ਰਿਹਾ, ਜੋ ਦਾਅਵਾ ਕਰਦਾ ਉਹਨਾਂ ਲਈ ਕੰਪੇਨ ਕਰਦਾ ਰਿਹਾ। ਉਹਨਾਂ ਦੇ ਨਾਲ ਕਾਫੀ ਉਹਨਾਂ ਦੀਆਂ ਫੋਟੋਆਂ ਵੀ ਨਸ਼ਰ ਹੋਈਆਂ, ਲੇਕਿਨ ਉਹਨਾਂ ਨਾਲ ਪੈਸੇ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਕਿ ਨਹੀਂ ਹੋਈਆਂ, ਕੋਈ ਲੈਣ ਦੇਣ ਉਹਨੇ ਕੀਤਾ ਜਾਂ ਨਹੀਂ ਕੀਤਾ, ਕੁਛ ਉਹਨੇ ਕਿਤੇ ਨਾ ਕਿਤੇ ਕਰਪਸ਼ਨ ਦਾ ਕੋਈ ਪਾਰਟ ਉਹਨਾਂ ਨਾਲ ਸ਼ੇਅਰ ਕੀਤਾ ਜਾਂ ਨਹੀਂ ਕੀਤਾ, ਇਹ ਹੁਣ ਤਹਿਕੀਕਾਤ ਹੋਊਗੀ। ਸੀਬੀਆਈ ਰਿਮਾਂਡ 'ਚ ਪੁੱਛੇਗੀ ਫੋਟੋਆਂ ਦਿਖਾ ਕੇ ਵੀ ਤੇਰਾ ਦਾਇਰਾ, ਤੇਰਾ ਲਿੰਕ, ਤੇਰਾ ਜਿਹੜਾ ਲੈਣ ਦੇਣ ਹੈ ਇਸ ਪਰਿਵਾਰ ਨਾਲ ਕਿੱਥੇ ਤੱਕ ਸੀਮਤ ਸੀ, ਸਿੱਧੂ ਪਰਿਵਾਰ ਨਾਲ, ਉਸ ਮੁਤਾਬਕ ਅੱਗੇ ਜਿਹੜੀ ਹੈ ਤਹਿਕੀਕਾਤ ਸ਼ੁਰੂ ਹੋਏਗੀ।
ਅੱਛਾ ਡਾਕਟਰ ਸਾਹਿਬ, ਲਾਸਟਲੀ ਹੁਣ ਮੇਰਾ ਕੁਐਸਚਨ ਹੈਗਾ ਕਿ ਇਸ ਪੂਰੇ ਮੈਟਰ ਦੇ ਉੱਤੇ ਭਾਵੇਂ ਗਵਰਨਰ ਨੇ ਇੱਕ ਵਾਰੀ ਇਹ ਬਿਆਨ ਦੇ ਦਿੱਤਾ ਹੈ ਕਿ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੀ ਨੱਕ ਥੱਲੇ ਹੁੰਦਾ ਰਿਹਾ, ਪੈਰਲਲੀ ਕੇਂਦਰੀ ਏਜੰਸੀ ਕੰਮ ਕਰ ਰਹੀ ਹੈ, ਪਰ ਸੂਬਾ ਸਰਕਾਰ ਦੇ ਉੱਤੇ ਤਾਂ ਜਿੰਨਾ ਇਹ ਮਾਮਲਾ ਅੱਗੇ ਵਧੂਗਾ, ਜਿੰਨਾ ਇਹਦੇ ਵਿੱਚ ਹੋਰ ਚੀਜ਼ਾਂ ਆਉਣਗੀਆਂ, ਸੂਬਾ ਸਰਕਾਰ ਉੱਤੇ ਓਨਾ ਹੀ ਦੋਸ਼ ਵੱਧਦਾ ਜਾਊਗਾ, ਤੁਹਾਨੂੰ ਇਹ ਨਹੀਂ ਲੱਗਦਾ?
ਬਿਲਕੁਲ, ਦੇਖੋ, ਇਹ ਕੇਂਦਰ ਦੀ ਸੀਬੀਆਈ ਏਜੰਸੀ ਵੱਲੋਂ ਸੂਬਾ ਸਰਕਾਰ ਨੇ ਹੀ ਇੱਥੋਂ ਦੇ ਜਿਹੜੇ ਬਿਊਰੋਕਰੇਟਸ ਨੇ, ਅਫਸਰਸ਼ਾਹੀ ਹੈ ਪੰਜਾਬ ਦੀ, ਉਹਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਇਹ ਵੀ ਇੱਕ ਸੰਦੇਸ਼ ਦਿੱਤਾ ਗਿਆ ਕਿ ਤੁਸੀਂ ਕੱਲਾ ਸੂਬੇ ਸਰਕਾਰ ਦਾ ਹੁਕਮ ਨਹੀਂ ਮੰਨਣਾ, ਤੁਸੀਂ ਕੇਂਦਰ ਵੱਲ ਵੀ ਦੇਖੋ। ਕੀ ਹੁੰਦਾ ਕਿ ਆਮ ਤੌਰ ਦੇ ਉੱਤੇ ਜਿਹੜੀ ਪੁਲਿਸ ਹੈ ਉਹ ਸਟੇਟ ਦਾ ਸਬਜੈਕਟ ਹੈ, ਇੱਥੇ ਦੇ ਅਫਸਰ, ਇੱਥੇ ਦੀ ਵਿਜੀਲੈਂਸ ਮਿਲ ਕੇ ਕੰਮ ਕਰਦੀ ਹੈ ਸਰਕਾਰ ਦੇ ਮੁਤਾਬਕ। ਲੇਕਿਨ ਕੇਂਦਰ ਸਰਕਾਰ ਦੀ ਸੀਬੀਆਈ ਏਜੰਸੀ ਨੇ ਪੁਲਿਸ ਦੇ ਇੱਕ ਡੈਕੋਰੇਟਿਡ ਅਫਸਰ DIG ਰੈਂਕ ਦੇ ਨੂੰ ਅੰਦਰ ਦੇ ਕੇ ਇਹ ਦੱਸ ਦਿੱਤਾ ਅਸੀਂ ਕਿਸੇ ਨੂੰ ਵੀ ਨੱਥ ਪਾ ਸਕਦੇ ਹਾਂ, ਔਰ ਇਹਦੇ ਨਾਲ ਕਾਫੀ ਅਫਰਾ ਤਫਰੀ ਵੀ ਹੋਈ ਹੈ, ਮਾਹੌਲ ਵੀ ਖਰਾਬ ਪੰਜਾਬ ਦੇ ਵਿੱਚ ਤਣਾਅਪੂਰਨ ਹੋਇਆ, ਪੁਲਿਸ ਅਫਸਰ ਡਰੇ ਵੀ ਬਹੁਤ ਨੇ ਬਈ ਇਹ ਕੀ ਹੋਣ ਲੱਗ ਪਿਆ ਹੈਗਾ, ਬਈ ਸੀਬੀਆਈ ਜਿਹੜੀ ਹੈ ਕਿਸੇ ਨੂੰ ਵੀ ਰਡਾਰ ਤੇ ਲਿਆ ਸਕਦੀ ਹੈ। ਮੈਂ ਤੁਹਾਨੂੰ ਪਿਛਲੇ ਇੰਟਰਵਿਊ 'ਚ ਵੀ ਦੱਸਿਆ ਕਿ ਚੰਡੀਗੜ੍ਹ ਜਿਹੜੇ ਪੁਲਿਸ ਦੇ ਹੈੱਡਕੁਆਟਰ ਹੈ ਸੈਕਟਰ 9 ਦੇ ਵਿੱਚ ਹੈਗੇ ਆ, ਚੰਡੀਗੜ੍ਹ ਜਿੰਨੀ ਪੁਲਿਸ ਅਫਸਰ ਬੈਠਦੇ ਉਹ ਸੀਬੀਆਈ ਦੇ ਦਾਇਰੇ 'ਚ ਹੈ, ਕਿਉਂਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ, ਸੀਬੀਆਈ ਦਾ ਯੂਨੀਅਨ ਟੈਰੀਟਰੀ ਦੇ ਵਿੱਚ ਕਾਰਵਾਈ ਕਰਨਾ ਅਧਿਕਾਰ ਦਾ ਖੇਤਰ ਹੈ, ਕੋਈ ਵੀ FIR ਦਰਜ ਕਰ ਸਕਦੇ ਆ। ਇਸ ਕਰਕੇ ਉਹਦੀ ਜਿਹੜਾ ਵਾ ਬਹੁਤ ਔਖਾ ਪੁਲਿਸ ਲਈ ਹੋਇਆ ਪਿਆ, ਬਾਕੀ ਮਹਿਕਮਿਆਂ ਦੇ ਅਫਸਰਾਂ ਲਈ ਵੀ ਔਖਾ ਹੋਇਆ ਪਿਆ। ਭੁੱਲਰ ਦੇ ਜ਼ਰੀਏ ਕੇਂਦਰ ਸਰਕਾਰ ਤੇ ਸੀਬੀਆਈ ਨੇ ਇੱਕ ਇਹ ਜਿਹੜਾ ਮੈਸੇਜ ਸੂਬੇ ਦੀ ਬਿਊਰੋਕ੍ਰੇਸੀ ਨੂੰ ਦਿੱਤਾ ਕਿ ਤੁਸੀਂ ਕੇਂਦਰ ਦੀ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਸਰਕਾਰ ਦੀ ਵੀ ਜਿਹੜੀ ਇਹ ਗੱਲ ਨੂੰ ਬਰਾਬਰ ਸੁਣੋ, ਕੱਲਾ ਸੂਬਾ ਸਰਕਾਰ ਦੇ ਪੁੱਤ ਨਾ ਬਣੋ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਦੇਖਣ ਦੀ ਗੱਲ ਹੈ ਕਿ ਆਖਰ ਇੰਟਰੋਗੇਸ਼ਨ ਕਿੱਧਰ ਵੱਲ ਨੂੰ ਜਾਂਦੀ ਹੈ, ਕੀ ਕੁਝ ਸਾਹਮਣੇ ਆਉਂਦਾ ਹੈ, ਔਰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ OneIndia Punjabi.